ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਮੈਂ ਇੱਕ ਬੜੀ ਖਾਸ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਜੋ ਚਾਹੁੰਦਾ। ਤੁਸੀਂ ਸੋਚਿਆ ਨਹੀਂ ਹੋਊਗਾ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ। ਸੋ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹ ਦਿਖਾਉਣਾ ਹੈ ਕਿ ਮੇਰੇ ਪਾਪਾ ਮੇਜਰ ਰਾਜਸਥਾਨੀ ਜੀ ਕਿਵੇਂ ਪ੍ਰੈਕਟਿਸ ਕਰਦੇ ਹੁੰਦੇ ਸੀ ਆਪਣੇ ਗਾਣਿਆਂ ਦੀ, ਕਿਵੇਂ ਰਿਆਜ਼ ਕਰਦੇ ਹੁੰਦੇ ਸੀ। ਉਸ ਸਮੇਂ ਦੀ ਵੀਡੀਓ ਤਾਂ ਨਹੀਂ ਮੈਂ ਤੁਹਾਨੂੰ ਦਿਖਾ ਸਕਦਾ, ਕਿਉਂਕਿ ਉਦੋਂ ਕੈਮਰੇ ਦਾ ਯੁੱਗ ਨਹੀਂ ਸੀ, YouTube ਦਾ ਦੌਰ ਵੀ ਨਹੀਂ ਸੀ। ਹਾਂ, ਪਰ ਬਹੁਤ ਮਿਹਨਤ ਸਦਕਾ ਜੋ ਮੈਂ ਇੱਕ ਆਡੀਓ ਉਹਨਾਂ ਦੀ ਲੱਭ ਕੇ ਲੈ ਕੇ ਆਇਆ, ਰਿਆਜ਼ ਕਰਦਿਆਂ ਦੀ, ਪ੍ਰੈਕਟਿਸ ਕਰਦਿਆਂ ਦੀ, ਸੋ ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਜ਼ਰੂਰ ਚਾਹੂੰਗਾ। ਸੋ ਦੇਖੋ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸਰੋਤੇ ਜੋ ਮੇਜਰ ਜੀ ਨੂੰ ਪਿਆਰ ਕਰਨ ਵਾਲੇ ਨੇ, ਉਹ ਇਸ ਵੀਡੀਓ ਨੂੰ ਦੇਖ ਸਕਣ। ਸੋ ਜੀ, ਲਓ ਜੀ, ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ।
ਕੀ ਗੱਲ ਦੱਸਾਂ, ਦਿਲ ਕਰਦਾ ਨਹੀਂ, ਪਰ ਦੱਸੇ ਬਿਨਾਂ ਵੀ ਸਰਦਾ ਨਹੀਂ। ਮੇਰੇ ਵਿਆਹ ਦੇ ਦੇ ਕੇ ਦਿਨ ਉੱਠ ਗਈ ਮੇਰੀ ਭੈਣ ਵਿਚੋਲਣ ਕਾਲੀ। ਮੈਨੂੰ ਲੈ ਜੂ ਰੋਂਦੀ ਨੂੰ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਨਾਂ ਵਾਲੀ। ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਨਾਂ ਵਾਲੀ। ਕੁਝ ਬਣਨਾ ਨੀ ਇਸ ਲੋਹੜੇ ਦਾ, ਸਿਰ ਪੈ ਜੂ ਭਾਰ ਵਿਛੋੜੇ ਦਾ। ਕੁਝ ਬਣਨਾ ਨੀ ਇਸ ਲੋਹੜੇ ਦਾ, ਸਿਰ ਪੈ ਜੂ ਭਾਰ ਵਿਛੋੜੇ ਦਾ। ਤੂੰ ਕਿਹਨੂੰ ਦੁੱਖ ਸੁਣਾਵੇਂਗਾ, ਤੂੰ ਕਿਹਨੂੰ ਦੁੱਖ ਸੁਣਾਵੇਂਗਾ, ਤੈਨੂੰ ਮੈਂ ਨੀ ਤਿਉੜੀ ਭਾਲੀ। ਮੈਨੂੰ ਲੈ ਜੂ ਰੋਂਦੀ ਨੂੰ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਨਾਂ ਵਾਲੀ।
ਸੋ ਇਹ ਸੀਗੀ ਵੀਡੀਓ ਵੋਕਲ ਮੇਰੇ ਪਾਪਾ ਮੇਜਰ ਰਾਜਸਥਾਨੀ ਜੀ ਦੀ, ਜਦੋਂ ਉਹ ਆਪਣੇ ਸਮੇਂ ਸ਼ੁਰੂਆਤੀ ਦਿਨਾਂ ਦੇ ਵਿੱਚ ਪ੍ਰੈਕਟਿਸ ਕਰਦੇ ਹੁੰਦੇ ਸੀ, ਰਿਆਜ਼ ਕਰਦੇ ਹੁੰਦੇ ਸੀ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੇਰਾ ਹੌਸਲਾ ਵੱਧ ਸਕੇ, ਹੋਰ ਮੈਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਅੱਗੇ ਤੋਂ ਅੱਗੇ ਲੈ ਕੇ ਆਉਂਦਾ ਰਵਾਂ। Thank you ਜੀ।